ਨੋ ਸਤਿ ਸ਼੍ਰੀ ਅਕਾਲ ਜੀ ਤੁਹਾਡੇ ਸਨਮੁਖ ਤੁਹਾਡੀ ਦੂਸਰਾ ਸਵੀਰ ਸ਼ੌਰ ਹਾਜ਼ਰ ਹੋਏ ਹਾਂ ਸੀ ਕਿਤਾਬ ਹਨ ਹੈਨੇ ਪਾਤਸ਼ਾਹੀ ਲੈ ਕੇ ਜੋ ਸਰਦਾਰ ਜਗਦੀਪ ਸਿੰਘ ਦੁਆਰਾ ਲਿਖੀ ਗਈ ਹੈ ਆਪਾਂ ਕੱਲ ਤੁਹਾਨੂੰ ਇਸ ਕਿਤਾਬ ਦਾ ਅੰਕ 9 ਸੁਣਾ ਰਹੇ ਸੀ ਜੀ ਉਸ ਅੰਕ ਵਿੱਚ ਆਪਾਂ ਨਾਦਰ ਸ਼ਾਹ ਦੀ ਗੱਲ ਕਰ ਰਹੇ ਸੀ ਅੱਜ ਕੱਲ ਤਾਂ ਮੈਨੂੰ ਲੱਗਦਾ ਕਿਸੇ ਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਨਾਦਰ ਸ਼ਾਹ ਕੌਣ ਸੀ ਸੋ ਆਪਾਂ ਕੱਲ ਵਾਲੇ ਨੂੰ ਕੰਟੀਨਿਊ ਕਰਦੇ ਹਾਂ ਜੀ ਅੱਜ ਅੰਕ 10 ਬਾਜ਼ ਤਾਸ ਤਿੰਤੇ ਸਭ ਲੈਣੇ ਅਗਲੀ ਸਵੇਰ ਨਾਦਰ ਸ਼ਾ ਆਪਣੇ ਤੰਬੂ ਵਿੱਚ ਟਹਿਲ ਰਿਹਾ ਹੈ ਗੁੱਸੇ ਅਤੇ ਚਿੰਤਾ ਦੇ ਭਾਵ ਉਸ ਦੇ ਮੂੰਹ ਤੋਂ ਸਾਫ਼ ਪੜੇ ਜਾ ਸਕਦੇ ਹਨ ਨਾਦਰ ਸ਼ਾ ਇਹ ਸੋਚ ਕੇ ਹੈਰਾਨ ਹੋ ਰਿਹਾ ਸੀ ਕਿ ਸਾਰੇ ਭਾਰਤ ਵਿੱਚ ਨੂੰ ਉਸ ਨੂੰ ਕਿਸੇ ਨੇ ਟੱਕਰ ਨਹੀਂ ਦਿੱਤੀ ਜੇਤੂ ਹੋਜਾਂ ਲੈ ਕੇ ਉਹ ਕਿਸੇ ਮਹਾਨ ਰਾਜੇ ਵਾਂਗ ਹਿੰਦੁਸਤਾਨ ਵਿੱਚ ਟਹਿਲਦਾ ਰਿਹਾ ਕਿਸੇ ਰਾਜੇ ਰਜਵਾੜੇ ਦੀ ਮਜਾਲ ਨਹੀਂ ਸੀ ਕਿ ਉਸ ਅੱਗੇ ਚੀਨ ਦੀ ਆਵਾਜ਼ ਵੀ ਕਰ ਸਕੇ ਰਿਆਸਤਾਂ ਦੀਆਂ ਰਿਆਸਤਾਂ ਅਸਲਤਨਤਾਂ ਦੀਆਂ ਅਸਲਤਨਤਾਂ ਉਸ ਅੱਗੇ ਝੁਕ ਕੇ ਸਲਾਮ ਕਰਦੀਆਂ ਰਹੀਆਂ ਹਿੰਦੁਸਤਾਨ ਦੇ ਵੱਡੇ ਵੱਡੇ ਰਾਜੇ ਉਸ ਦਾ ਸਵਾਗਤ ਕਰਨ ਲਈ ਭੇਟਾ ਵਜੋਂ ਆਪਣੀਆਂ ਧੀਆਂ ਦੇ ਡੋਲੇ ਲਈ ਖਲੋਤੇ ਸਨ ਔਰ ਅੱਜ ਅੱਜ ਇੱਕ ਹੀ ਪਾਣਾ ਵਰਤ ਗਿਆ ਸੀ ਐਸਾ ਤਾਂ ਉਸ ਦੇ ਚਿੱਤ ਚੇਤੇ ਵੀ ਨਹੀਂ ਸੀ ਪੰਜਾ ਕੋ ਦੀ ਬਾਟ ਅਤੇ 20 ਹਮਲੇ ਉਸ ਨੇ ਇੱਕ ਪਹਿਰੇਦਾਰ ਜ਼ਕਰੀਆ ਖਾਨ ਨੂੰ ਲੈਣ ਲਈ ਭੇਜਿਆ ਸਭ ਪਾਸੇ ਹਫੜਾ ਤਫੜਿਸ ਸੀ ਡਰਿਆ ਹੋਇਆ ਜ਼ਕਰੀਆ ਉਸ ਦੇ ਹਰਮ ਵਿੱਚ ਦਾਖਲ ਹੋਇਆ ਹੁਕਮ ਜਹਾਂਪਨਾ ਹੁਕਮ ਨਾਦਰ ਸ਼ਾਹ ਗੁੱਸੇ ਵਿੱਚ ਬੋਲਿਆ ਮੇਰੇ ਹੁਕਮ ਦੀ ਤਾਮੀਲ ਕਰੇਂਗਾ ਤੂੰ ਜੀ ਜਹਾ ਪਨਾ ਤੁਸੀਂ ਜੋ ਵੀ ਕਹੋ ਜ਼ਕਰੀਆ ਡਰਦਾ ਹੋਇਆ ਬੋਲਿਆ ਨਾਦਰ ਸ਼ਾਹ ਦੇ ਗੁੱਸੇ ਤੋਂ ਉਹ ਭਲੀ ਭਾਂਤ ਜਾਣੂ ਸੀ ਤਾਂ ਜਾ ਆਪਦੇ ਲੜਾਕੇ ਨਾਲ ਲੈ ਕੇ ਜਾ ਤੇ ਉਹਨਾਂ ਸਿਰ ਫਿਰਿਆਂ ਦੇ ਸਿਰ ਲਿਆ ਕੇ ਮੇਰੇ ਕਦਮਾਂ ਵਿੱਚ ਢੇਰ ਕਰ ਜਿਨ੍ਹਾਂ ਅੱਜ ਮੇਰੇ ਕਾਫਲੇ ਤੇ ਹਮਲਾ ਕੀਤਾ ਇੱਕ ਦੋ ਵਾਰ ਨਹੀਂ ਪੂਰੇ ਵੀਹ ਵਾਰ ਜਾ ਦੇਰ ਨਾ ਲਾ ਤੇ ਹੁਣੇ ਜਾ ਭੜਕਦਾ ਹੋਇਆ ਨਾਦਰ ਸ਼ਾਹ ਬੋਲਿਆ ਜ਼ਕਰੀਆ ਨੀਮੀ ਪਾਈ ਖਲੋਤਾ ਸੀ ਉਸ ਕੋਲ ਕਹਿਣ ਲਈ ਕੁਝ ਵੀ ਨਹੀਂ ਸੀ ਖਲੋਤਾ ਖਲੋਤਾ ਕਿਉਂ ਹੈ ਮੇਰੇ ਹੁਕਮ ਦੀ ਪਾਲਣਾ ਕਰ ਨਾਦਰ ਸ਼ਾਹ ਫੇਰ ਬੋਲਿਆ ਜਹਾਂ ਪਨਾ ਬਸ ਇਨਕ ਜ਼ਕਰੀਏ ਦੇ ਮੂੰਹੋਂ ਨਿਕਲਿਆ ਨਾਦਰਸ਼ਾ ਮਹਾਨ ਨਾਦਰਸ਼ਾ ਦੀ ਅਜੇਤ ਫੌਜ ਉੱਤੇ ਜੰਗਲ ਦੇ 4 ਲੜਾਕਿਆਂ ਨੇ ਹਮਲਾ ਕੀਤਾ ਤੇ ਲੁੱਟਦਾ ਸਮਾਨ ਖੋ ਕੇ ਲੈ ਗਏ ਤੈਨੂੰ ਪਤਾ ਵੀ ਹੈ ਇਤਿਹਾਸ ਵਿੱਚ ਇਸ ਘਟਨਾ ਨੂੰ ਕਿੱਡੀ ਵੱਡੀ ਜਗ੍ਹਾ ਮਿਲੇਗੀ ਇਹ ਕੋਈ ਛੋਟੀ ਗੱਲ ਨਹੀਂ ਨਾਦਰਸ਼ਾ ਗੁੱਸੇ ਵਿੱਚ ਲਾਲ ਸੀ ਅੱਖਾਂ ਨੱਕ ਕੰਨ ਸਭ ਲਾਲ ਜੀ ਜਹਾਂ ਪਣਾ ਮੈਂ ਜਾਣਦਾ ਜ਼ਕਰੀਆ ਬੋਲਿਆ ਜੇ ਜਾਣਦਾ ਤਾਂ ਜਾ ਤਾਂ ਕਿ ਜਦ ਲਿਖਾਰੀ ਇਤਿਹਾਸ ਵਿੱਚ ਇੱਕ ਘਟਨਾ ਲਿਖਣ ਤਾਂ ਨਾਲ ਇਹ ਵੀ ਲਿਖਣ ਕਿ ਉਹਨਾਂ ਹਮਲਾਵਰਾਂ ਦਾ ਨਾਦਰ ਨੇ ਕੀ ਅੰਜਾਮ ਕੀਤਾ ਸੀ ਮੈਨੂੰ ਉਹਨਾਂ ਦੇ ਸਿਰ ਚਾਹੀਦੇ ਨੇ ਬਸ ਜ਼ਕਰੀਆ ਚੁੱਪ ਖਲੋਤਾ ਸੀ ਕੀ ਤੂੰ ਇਹਨਾਂ ਬਾਰੇ ਕੁਝ ਜਾਣਦਾ ਵੀ ਹੈ ਕੌਣ ਨੇ ਲੋਕ ਕੋਈ ਜਿੰਨ ਭੂਤ ਜਾਂ ਰਕਸ਼ ਨੇ ਜੋ ਤੂੰ ਇੰਨਾ ਡਰਿਆ ਖਲੋਤਾ ਐ ਐਡਾ ਜ਼ੀਰਾ ਕਿਵੇਂ ਕਰ ਗਈ ਕੀ ਉਹ ਨਾਦਰ ਸ਼ਾਹ ਦੇ ਭੈ ਤੋਂ ਵਾਕਫ ਨਹੀਂ ਇਹ ਸਿੱਖ ਨੇ ਜਹ ਆਪਣਾ ਜ਼ਕਰੀਆ ਬੋਲਿਆ ਕੌਣ ਹੁੰਦੇ ਨੇ ਸਿੱਖ ਕੋਈ ਜੰਗਲੀ ਲੜਾਕੇ ਜਾਂ ਆਦਮਕੁਰ ਆਦੀਵਾਸੀ ਕੀ ਬਲਾ ਨੇ ਇਨੀ ਫੁਰਤੀ ਇਨੀ ਬਹਾਦਰੀ ਮੈਂ ਕਦੇ ਪਹਿਲਾਂ ਦੇਖੀ ਨਾ ਸੁਣੀ ਉਹਨਾਂ ਸਾਨੂੰ ਸੰਭਲਣ ਦਾ ਮੌਕਾ ਵੀ ਨਹੀਂ ਦਿੱਤਾ ਤੇ ਸਭ ਕੁਝ ਲੁੱਟ ਕੇ ਫਰਾਰ ਹੋ ਗਏ ਹੁੰਦੇ ਕੌਣ ਨੇ ਸਿੱਖ ਜਹਾਂ ਆਪਣਾ ਇਹ ਪੰਜਾਬ ਵਿੱਚ ਹੀ ਪੈਦਾ ਹੋਈ ਇੱਕ ਕੌਮ ਹੈ ਹਕੂਮਤ ਨਾਲ ਇਹਨਾਂ ਦੀ ਖਹਿਵਾਜ਼ੀ ਮੁੱਦਤਾਂ ਤੋਂ ਚੱਲ ਰਹੀ ਹੈ ਹਕੂਮਤ ਨੇ ਇਹਨਾਂ ਦੇ ਸਿਰਾਂ ਦੇ ਆਨਾਮ ਵੀ ਰੱਖੇ ਪਰ ਇਹ ਮੁੱਕ ਨਹੀਂ ਰਹੇ ਜ਼ਕਰੀਆ ਆਪਣੀ ਮਜਬੂਰੀ ਜ਼ਾਹਰ ਕਰ ਰਿਹਾ ਹੈ ਰਹਿੰਦੇ ਕਿੱਥੇ ਨੇ ਇਹ ਪਿੰਡ ਉਜਾੜ ਦਿਓ ਇਹਨਾਂ ਦੇ ਨਾਦਰ ਨੇ ਜ਼ਕਰੀਏ ਨੂੰ ਕਿਹਾ ਜੰਗਲਾ ਵਿੱਚ ਰਹਿੰਦੇ ਨੇ ਹਜ਼ੂਰ ਪਿੰਡ ਤਾਂ ਇਹਨਾਂ ਕੱਦ ਦੇ ਛੱਡ ਦਿੱਤੇ ਨੇ ਇਹਨਾਂ ਨੇ ਧਰਮ ਛੱਡਣ ਨਾਲੋਂ ਪਿੰਡ ਛੱਡਣ ਨੂੰ ਤਰਜੀਹ ਦਿੱਤੀ ਖੜੇ-ਖੜੇ ਹੀ ਸੌਂ ਲੈਂਦੇ ਹਨ ਤੇ ਤੁਰਦੇ-ਤੁਰਦੇ ਹੀ ਖਾ ਲੈਂਦੇ ਹਨ ਖਾਂਦੇ ਕੀ ਨੇ ਜੰਗਲਾਂ ਵਿੱਚ ਇਨਸਾਨ ਦੇ ਜਿਉਂਦੇ ਰਹਿਣ ਦੀਆਂ ਮੁੱਖ ਲੋੜਾਂ ਰੋਟੀ ਕੱਪੜਾ ਮਕਾਨ ਉਹਦੇ ਬਿਨਾ ਕਿਵੇਂ ਸਰਦੇ ਹਨ ਇਸੇ ਤਰ੍ਹਾਂ ਹਕੂਮਤ ਦਾ maal ਅਸਬਾਬ ਲੁੱਟ ਲੈਂਦੇ ਨੇ ਹਜ਼ੂਰ ਤੇ ਜਾਂ ਭੇਸ ਬਦਲ ਕੇ ਪਿੰਡਾਂ ਵਿੱਚੋਂ ਅਨਾਜ ਮੰਗ ਕੇ ਲੈ ਜਾਂਦੇ ਹਨ ਤੇ ਉਹੀ ਇਕੱਠੇ ਬੈਠ ਕੇ ਖਾ ਲੈਂਦੇ ਹਨ ਪਿੰਡਾਂ ਵਿੱਚ ਇਹਨਾਂ ਦੇ ਖੈਰ ਖਵਾ ਵਾਸਤੇ ਹਨ ਜੋ ਇਹਨਾਂ ਦੀ ਮਦਦ ਕਰਦੇ ਰਹਿੰਦੇ ਹਨ ਵੈਸੇ ਇਹਨਾਂ ਬਾਰੇ ਕਿਹਾ ਜਾਂਦਾ ਹੈ ਕਿ ਇਹਨਾਂ ਦੇ ਹਾਂ ਜਿੱਤ ਲਈਆਂ ਹਨ ਤੇ ਰੋਟੀ ਕੱਪੜਾ ਇਹਨਾਂ ਲਈ ਬਹੁਤੇ ਮਾਇਨੇ ਨਹੀਂ ਰੱਖਦਾ ਲੂਣ ਖਾਣ ਵਾਲੇ ਨੂੰ ਸਵਾਦਾਂ ਦਾ ਪਟਿਆ ਕਹਿੰਦੇ ਹਨ ਹਾਰ ਦੇ ਕਈ ਕਈ ਦਿਨ ਪਾਣੀ ਵੀ ਨਾ ਕੱਟ ਲੈਂਦੇ ਹਨ ਤੇ ਸਿਆਲਾਂ ਵਿੱਚ ਅੱਗ ਬਾਲ ਕੇ ਵੀ ਨਹੀਂ ਵੇਖਦੇ ਤੇ ਘਰ ਘਰ ਕਿੱਥੇ ਨੇ ਇਹਨਾਂ ਦੇ ਕੋਈ ਟਿਕਾਣੇ ਤਾਂ ਹੋਣਗੇ ਨਾਦਰ ਦੀ ਹੈਰਾਨੀ ਵੱਧ ਰਹੀ ਸੀ ਘਰ ਜਹਾਂ ਆਪਣਾ ਆਉਣ ਇਹਨਾਂ ਦੇ ਘਰ ਤੰਬੂ ਦੇ ਬਾਹਰ ਖਲੋਤੇ ਘੋੜਿਆਂ ਵੱਲ ਇਸ਼ਾਰਾ ਕਰਦਾ ਹੋਇਆ ਜ਼ਕਰੀਆ ਬੋਲਿਆ ਘੋੜਿਆਂ ਦੀਆਂ ਕਾਠੀਆਂ ਹੀ ਘਰ ਨੇ ਹਜ਼ੂਰ ਖਾਂਦੇ ਪੀਂਦੇ ਸੌਂਦੇ ਉਹਨਾਂ ਤੇ ਹੀ ਨੇ ਜ਼ਕਰੀਏ ਦੇ ਗਲ ਹਜ਼ੇ ਮੂੰਹ ਵਿੱਚ ਸੀ ਕਿ ਨਾਦਰ ਉੱਚੀ ਉੱਚੀ ਹੱਸਣ ਲੱਗਾ ਜ਼ਕਰੀਆ ਖਾਨ ਜੇ ਇਹਨਾਂ ਦੇ ਘਰ ਘੋੜਿਆਂ ਦੀਆਂ ਕਾਠੀਆਂ ਤੇ ਹਨ ਤਾਂ ਤੁਸੀਂ ਬੋਰੀ ਬਿਸਤਰਾ ਬੰਨਣਾ ਸ਼ੁਰੂ ਕਰ ਦਿਓ ਕਿਉਂਕਿ ਹੁਣ ਇਹ ਪੜਾ ਦਿੱਲੀ ਜਾ ਕੇ ਹੀ ਕਰਨਗੇ ਤੇ ਉਹ ਦਿਨ ਵੀ ਦੂਰ ਨਹੀਂ ਖਾਨ ਸਾਹਿਬ ਜਦ ਲਾਲ ਕਿਲੇ ਤੇ ਇਹਨਾਂ ਦਾ ਪਰਚਮ ਝੁੱਲੇਗਾ ਦੂਰ ਨਹੀਂ ਹੋ ਦੇਣਾ ਇਹ ਕਹਿੰਦਾ ਹੋਇਆ ਨਾਦਰ ਸ਼ਾ ਅੰਦਰ ਚਲਾ ਗਿਆ ਅੱਜ ਰਾਤ ਨਾਦਰ ਨੂੰ ਨੀਂਦ ਨਹੀਂ ਆ ਰਹੀ ਉਹ ਆਰਾਮਦਾਇਕ ਆਸਨ ਤੇ ਪਿਆ ਹੋਇਆ ਵੀ ਸਾਰੀ ਰਾਤ ਉੱਸਲ ਬਟੇ ਲੈਂਦਾ ਰਿਹਾ। ਜ਼ਕਰੀਆ ਖਾਨ ਨਾਲ ਕੀਤੀ ਗੱਲਬਾਤ ਦੇ ਬੋਲ ਹਵਾ ਵਿੱਚ ਗੂੰਜ ਰਹੇ ਹਨ। ਇਹ ਸਿੱਖ ਨੇ ਹਜ਼ੂਰ ਜੰਗਲਾਂ ਵਿੱਚ ਰਹਿੰਦੇ ਨੇ ਘੋੜਿਆਂ ਦੀਆਂ ਕਾਠੀਆਂ ਤੇ ਦਿੱਲੀ ਦੇ ਮਾਲਕ ਬਣ ਕੇ ਲਾਲ ਕਿਲੇ ਤੇ ਪਰਚਮ ਝੁਲੇਗਾ। ਆਵਾਜ਼ਾਂ ਗੂੰਜ ਰਹੀਆਂ ਹਨ ਤੇ ਨਾਦਰ ਸ਼ਾ ਇੱਕਦਮ ਡਰ ਕੇ ਉੱਠ ਬੈਠਾ। ਉਸ ਦੀ ਸਾਰੀ ਰਾਤ ਇਸੇ ਤਰ੍ਹਾਂ ਬੀਤੀ ਸਵੇਰ ਹੁੰਦੇ ਸਾਰ ਉਸ ਨੇ ਮੁੜ ਜ਼ਕਰੀਏ ਨੂੰ ਬੁਲਾਵਾ ਭੇਜਿਆ ਜਿੰਨੀ ਦੇਰ ਤੁਸੀਂ ਆਪਣੇ ਦੁਸ਼ਮਣ ਨੂੰ ਜਾਣ ਨਹੀਂ ਲੈਂਦੇ ਉੰਨੀ ਦੇਰ ਉਸ ਨੂੰ ਹਰਾਉਣਾ ਸੌਖਾ ਨਹੀਂ ਮੈਂ ਇਹਨਾਂ ਬਾਰੇ ਹੋਰ ਜਾਨਣਾ ਚਾਹੁੰਦਾ ਹਾਂ ਜ਼ਕਰੀਆ ਖਾਨ ਜਾਣਕਾਰੀ ਇਹਨਾਂ ਬਾਰੇ ਬਹੁਤੀ ਨਹੀਂ ਮਿਲਦੀ ਹਜ਼ੂਰ ਪਿੰਡ ਦੇਸ਼ ਘਰ ਘਾਟ ਕਿਲਾ ਕੋਟ ਕੋਈ ਹੈ ਨਹੀਂ ਗੁਲਾਬ ਦੇ ਬੁੱਟੇ ਵਾਂਗ ਜਿਉਂ-ਜਿਉਂ ਕੱਟੀਦੇ ਨੇ ਤੇਆਂ-ਤੇਆਂ ਵੱਧਦੇ ਨੇ ਜੰਗ ਵਿੱਚ ਸ਼ਹੀਦ ਹੋਣ ਲਈ ਇਸ ਤਰ੍ਹਾਂ ਭੱਜੇ ਆਉਂਦੇ ਨੇ ਜਿਵੇਂ ਪਰਵਾਨਾ ਸ਼ਮਾ ਵੱਲ ਉੱਡਿਆ ਆਉਂਦਾ ਹੈ ਇਹਨਾਂ ਦੇ ਤਾਂ ਘੋੜੇ ਵੀ ਖਵਰੇ ਫੁਲਾਦ ਦੇ ਬਣੇ ਨੇ ਬਿਨਾਂ ਕੁਝ ਖਾਦੇ ਪੀਤੇ 100-100 ਕੋ ਤੱਕ ਤਾਵਾ ਕਰਦੇ ਨੇ ਤੇ ਉਹਨਾਂ ਘੋੜਿਆਂ ਦੇ ਪਿੱਠਾਂ ਹੀ ਇਹਨਾਂ ਲਈ ਪਲਾੰਗ ਹਨ ਸਿਰ ਤੇ ਪਗੜੀ ਤੇੜ ਕੱਛ ਤੋਂ ਬਿਨਾਂ ਹੋਰ ਕੁਝ ਨਹੀਂ ਪਹਿਨਦੇ ਪਾਰੇ ਹਥਿਆਰ ਜਿੰਨੇ ਮਿਲ ਜਾਣ ਉੰਨੇ ਥੋੜੇ ਨੇ ਕਿਰਪਾਨ ਦਾ ਬਸਾ ਨਹੀਂ ਕਰਦੇ ਸਦਾ ਨਾਲ ਰੱਖਦੇ ਨੇ ਤੇ ਕਹਿੰਦੇ ਨੇ ਕਿ ਸੌਂਦੇ ਵੀ ਨਾਲ ਲੈ ਕੇ ਨੇ ਕੀ ਮਤਲਬ ਹੈ ਤੇਰਾ ਕਿ ਕਿਰਪਾਨ ਨਾਲ ਲੈ ਕੇ ਸੌਂਦੇ ਹਨ ਕਿ ਸੱਚਮੁੱਚ ਨਦਰ ਹੈਰਾਨ ਹੁੰਦਾ ਬੋਲਿਆ ਜੀ ਹਜ਼ੂਰ ਕਿਰਪਾਨ ਨੂੰ ਸਰੀਰ ਦਾ ਅੰਗ ਹੀ ਜਾਂਦੇ ਹਨ ਆਫਰੀਨ ਹੋਰ ਦੱਸ ਨਾ ਅਦਰ ਦੀ ਉਤਸੁਪਤਾ ਵੀ ਨਾਲ ਨਾਲ ਵੱਧਦੀ ਜਾ ਰਹੀ ਸੀ ਹਕੂਮਤ ਨਾਲ ਦੰਗਾ ਇਹਨਾਂ ਦੀ ਜਾਤ ਗੋਤ ਹੈ ਕੱਲੇ ਕੱਲੇ 500 ਨਾਲ ਮੱਥਾ ਡਾਹ ਖਰੋਂਦੇ ਹਨ ਚਮੜੀ ਇਹਨਾਂ ਦੀ ਖੋਰੇ ਗੈਂਡੇ ਦੀ ਖਲ ਨਾਲ ਦੀ ਹੈ ਜ਼ਖਮ ਆਪੇ ਮਿਲ ਜਾਂਦੇ ਨੇ ਖੁਸ਼ੀ ਗਮੀ ਤੋਂ ਰਹਿਤ ਹਨ ਇਹਨਾਂ ਦੇ ਘਰ ਜੇ ਕੋਈ ਮਰ ਵੀ ਜਾਵੇ ਤਾਂ ਕਹਿੰਦੇ ਇਹ ਹਲਵਾ ਬਣਾ ਕੇ ਖਾਂਦੇ ਹਨ ਜੇ ਕੋਈ ਵੀ ਮਾਲ ਸਵਾਵ ਲੋਟਕੇ ਲਿਆਉਂਦੇ ਹਨ ਇੱਕੋ ਜਿਹਾ ਵੰਡ ਲੈਂਦੇ ਹਨ ਕੋਈ ਨੰਗਾ ਭੁੱਖਾ ਲੋੜਵੰਦ ਦਰੋਂ ਖਾਲੀ ਨਹੀਂ ਮੁੜਨ ਦਿੰਦੇ ਦਰੋਂ ਦਰ ਹੈ ਕਿੱਥੇ ਤੂੰ ਤਾਂ ਕਹਿੰਦਾ ਹੈ ਕੋਈ ਦਰ ਕਰ ਹੈ ਹੀ ਨਹੀਂ ਇਹਨਾਂ ਦਾ ਨਾ ਦਰ ਭੁੱਲਿਆ ਹਜ਼ੂਰ ਜਿਹੜੀ ਵੀ ਥਾਂ ਜੰਗਲ ਬੇਲੇ ਵਿੱਚ ਡੇਰਾ ਲਾਉਂਦੇ ਹਨ ਉਹੀ ਦਰ ਹੈ ਉਥੇ ਖਾਲਸੇ ਦਾ ਖਾਲਸੇ ਦੇ ਰਾਜ ਦਾ ਐਲਾਨ ਕਰ ਦਿੰਦੇ ਹਨ ਉਹ ਥਾਂ ਖਾਲਸੇ ਦੀ ਮਲਕੀਅਤ ਜਿਵੇਂ ਅਸੀਂ ਹਿੰਦੂਆਂ ਨੂੰ ਮਾਰਨਾ ਸਵਾਬ ਜਾਣਦੇ ਹਾਂ ਉਸੇ ਤਰ੍ਹਾਂ ਇਹ ਜ਼ੁਲਮ ਦਾ ਨਾਸ ਕਰਨਾ ਧਰਮ ਸਮਝਦੇ ਹਨ Hindu Muslim ਦੋਹਾਂ ਤੋਂ ਅਡਰਾ ਮਸਲ ਹੈ ਇੱਕ ਰੱਬ ਦੇ ਪੁਜਾਰੀ ਨੇ ਉਸ ਤੋਂ ਸਿਵਾ ਕਿਸੇ ਹੋਰ ਨੂੰ ਨਹੀਂ ਮੰਨਦੇ ਲੀਡਰ ਕੌਣ ਹੈ ਇਹਨਾਂ ਦਾ ਅੱਲਾਹ ਜਿਸ ਨੂੰ ਇਹ ਆਕਾਲ ਕਹਿੰਦੇ ਨੇ ਉਸੇ ਨੂੰ ਆਪਣਾ ਲੀਡਰ ਮੰਨਦੇ ਨੇ ਵਾਹ ਕਮਾਲ ਲੋਕ ਨੇ ਤਾਕਤ ਕਿੱਥੋਂ ਮਿਲਦੀ ਹੈ ਇਹਨਾਂ ਨੂੰ ਇਹਨੇ ਨਿੱਡਰ ਕਿਸ ਤਰ੍ਹਾਂ ਨੇ ਕਹਿੰਦੇ ਨੇ ਇਹਨਾਂ ਦੇ ਗੁਰੂ ਨੇ ਇਹਨਾਂ ਨੂੰ ਆਬੇ ਹਿਆਤ ਬਣਾਉਣ ਦਾ ਤਰੀਕਾ ਦੱਸ ਦਿੱਤਾ ਹੈ ਜਦ ਇਹ ਆਬੇ ਹਿਆਤ ਪੀ ਲੈਂਦੇ ਨੇ ਫੇਰ ਤਾਂ ਕਹਿੰਦੇ ਮੌਤ ਨੂੰ ਟੀਚਰਾਂ ਕਰਨ ਲੱਗ ਪੈਂਦੇ ਨੇ ਜ਼ਕਰੀਆ ਖਾਨ ਜਿਵੇਂ-ਜਿਵੇਂ ਦੱਸ ਰਿਹਾ ਸੀ ਨਾਦਰ ਸ਼ਾਹ ਸਿੱਖਾਂ ਬਾਰੇ ਜਾਣਨ ਲਈ ਹੋਰ ਉਤਆਵਲਾ ਹੋ ਰਿਹਾ ਸੀ ਕੋਈ ਤਾਂ ਹੋਵੇਗਾ ਤੇਰੀ रियासत ਵਿੱਚ ਜਿਸ ਨੇ ਸਿੱਖ ਦੇਖੇ ਹੋਣਗੇ ਜੋ ਇਹਨਾਂ ਦੇ ਰਹਿਣ-ਸਹਿਣ ਤੋਂ ਜਾਨੂ ਹੋਊਗਾ ਜਾਓ ਤੇ ਕੋਈ ਐਸਾ ਆਦਮੀ ਲੱਭ ਕੇ ਲਿਆਓ ਜੋ ਮੈਨੂੰ ਸਿੱਖਾਂ ਬਾਰੇ ਵਿਸਥਾਰ ਨਾਲ ਦੱਸ ਸਕੇ ਨਾਦਰ ਨੇ ਆਪਣੀ ਇੱਛਾ ਜ਼ਕਰੀਆ ਦੇ ਪ੍ਰਗਟ ਕੀਤੀ ਜ਼ਕਰੀਏ ਨੇ ਕੁਝ ਸਪਾਹੀ ਕਿਸੇ ਐਸੇ ਦੀ ਪਾਲ ਵਿੱਚ ਤੋਰ ਦਿੱਤੇ ਜੋ ਸਿੰਘਾਂ ਦੇ ਰਹਿਣ ਸਹਿਣ ਤੇ ਤੌਰ ਤਰੀਕਿਆਂ ਬਾਰੇ ਦੱਸ ਸਕੀਂ ਪਿੰਡਾਂ ਵਿੱਚ ਪੰਡਾਂ ਦੀ ਇੱਕ ਟੋਲੀ ਗਾਉਂਦੀ ਫਿਰ ਰਹੀ ਹੈ ਉਹ ਗੁਰ ਗੋਬਿੰਦ ਹੋਏ ਪ੍ਰਗਟਿਓ ਦਸਵੇਂ அவਤਾਰਾ ਜਿੱਥੇ ਲੋਕਾਂ ਦੀ ਭੀੜ ਜ਼ਿਆਦਾ ਹੁੰਦੀ ਹੈ ਉੱਥੇ ਉਹ ਖੜ ਕੇ ਗਾਉਂਦੇ ਹਨ ਪੀਵੋ ਪਾਹਲ ਖੰਡ ਧਾਰ ਹੋਏ ਜਨਮ ਸਹਿੇਲਾ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ ਜਦ ਸਪਾਹੀਆਂ ਨੇ ਵਾਹੋ ਵਾਹੋ ਗੋਬਿੰਦ ਸਿੰਘ ਸੁਣਿਆ ਤਾਂ ਭੰਡਾ ਨੂੰ ਆਵਾਜ਼ ਮਾਰੀ ਰੁਕੋ ਏ ਭੰਡੇ ਇੱਕਦਮ ਠਠੰਬਰ ਗਏ ਇਹ ਕੀ ਕਾ ਰਹੇ ਹੋ ਇੱਕ ਸਪਾਹੀ ਬੋਲਿਆ ਇਹ ਤਾਂ ਪੈਗੰਬਰ ਦੀਆਂ ਸਿਫਤਾਂ ਨੇ ਹਜ਼ੂਰ ਅਸੀਂ ਤਾਂ ਅੱਲਾ ਦੇ ਰਸੂਲ ਦੀ ਉਸਤਤਿਾ ਗਾ ਰਹੇ ਹਾਂ ਇੱਕ ਸਿਆਣੀ ਉਮਰ ਦਾ ਭੰਡ ਬੋਲਿਆ ਔਰ ਇਹ ਤਾਂ ਸਿੱਖਾਂ ਦੇ ਗੁਰੂ ਦਾ ਨਾਮ ਲੈ ਰਹੇ ਹੋ ਵਾਰ-ਵਾਰ ਹਕੂਮਤ ਦੇ ਬਾਗੀਆਂ ਦੇ ਗੁਰੂ ਦੀ ਉਸਤਤਿ ਕਰ ਰਹੇ ਹੋ ਸਪਾਹੀ ਬੁੱਲਿਆ ਹਜ਼ੂਰ ਕੌਣ ਬਾਗੀ ਤੇ ਕੌਣ ਬਾਦਸ਼ਾ ਇਹ ਫੈਸਲੇ ਤਾਂ ਪਰਵੇਦਗਾਰ ਤੇ ਛੱਡ ਦਿਓ ਹਕੂਮਤ ਦੀ ਚਾੱਕਰੀ ਕਰਦੇ ਕਰਦੇ ਤੁਸੀਂ ਅੱਲਾਹ ਦੇ ਕਰਨ ਵਾਲੇ ਫੈਸਲੇ ਵੀ ਆਪ ਕਰਨ ਲੱਗ ਪਏ ਹੋ ਇੱਕ ਭੰਡ ਸਹਜਤਾ ਨਾਲ ਬੁੱਲਿਆ ਠੀਕ ਹੈ ਠੀਕ ਹੈ ਤੁਸੀਂ ਇਹ ਦੱਸੋ ਕਿ ਸਿੱਖਾਂ ਨੂੰ ਜਾਣਦੇ ਹੋ ਅਸੀਂ ਤਾਂ ਹਜੇ ਆਪਣੇ ਆਪ ਨੂੰ ਵੀ ਨਹੀਂ ਜਾਣਦੇ ਹਜ਼ੂਰ ਜੇ ਜਾਣ ਗਏ ਤਾਂ ਮੰਗ ਖਾਣਾ ਛੱਡ ਦੇਾਂਗੇ ਸਿੱਖਾਂ ਨੂੰ ਜਾਨਣਾ ਤਾਂ ਦੂਰ ਦੀ ਗੱਲ ਹੈ ਪਰ ਕਦੇ ਸਿੱਖ ਦੇਖੇ ਤਾਂ ਹੋਣਗੇ ਸਾਰਾ ਦਿਨ ਪਿੰਡੋਂ ਪਿੰਡ ਗਸ਼ਤ ਕਰਦੇ ਫਿਰਦੇ ਹੋ ਸਾਡੇ ਲਈ ਤਾਂ ਲੋਕਾਈ ਦਾ ਭਲਾ ਕਰਨ ਵਾਲਾ ਹਰ ਮਨੋਖੀ ਸਿੱਖ ਹੈ ਹਜ਼ੂਰ ਮਨੁਖਤਾ ਲਈ ਜਾਨ ਤਲੀ ਤੇ ਟਕਾਈ ਫਿਰਦਾ ਹਰ ਪੁਰਖ ਸਿੱਖ ਹੈ ਕੀ ਤੁਸੀਂ ਖਾਨ ਬਹਾਦਰ ਨੂੰ ਸਿੱਖਾਂ ਬਾਰੇ ਦੱਸ ਸਕਦੇ ਹੋ ਹਜੇ ਗੱਲ ਸਪਾਹੀ ਦੇ ਮੂੰਹ ਵਿੱਚ ਹੀ ਸੀ ਕਿ ਇੱਕ ਨੌਜਵਾਨ ਭੰਡ ਬੋਲਿਆ ਸਿੱਖਾਂ ਦੇ ਸੂਦਈਏ ਜ਼ਕਰੀਏ ਨੂੰ ਕਦੇ ਵੀ ਨਹੀਂ ਥਾਏ ਸਿਰ ਲਾ ਦਿਓ ਪਰ ਉਹਨਾਂ ਖੁਦਾ ਦੇ ਆਸ਼ਿਕਾਂ ਦੀ ਕੋਈ ਖਬਰ ਸਰਕਾਰ ਨੂੰ ਨਹੀਂ ਦਿਆਂਗੇ ਇੱਕ ਸਪਾਹੀ ਗੁੱਸੇ ਵਿੱਚ ਥੋੜਾ ਅੱਗੇ ਵਧਿਆ ਪਰ ਦੂਜੇ ਨੇ ਹੱਥ ਫੜ ਰੋਕ ਲਿਆ ਨਾਲੇ ਜਾ ਕੇ ਕਹਿ ਦਿਓ ਆਪਦੇ ਖਾਨ ਬਹਾਦਰ ਨੂੰ ਤੇ ਨਾਲੇ ਉਹਦੇ ਸੱਜਰੇ ਨਾਦਰ ਨੂੰ ਕਿ ਅਗਲੇ 40 40 ਪਾਠ ਚੰਡੀ ਦੀ ਵਾਰ ਦੇ ਕਰਦੇ ਨੇ ਤੇ ਰੋਜ਼ ਤੇ ਆਦਮ ਖੁਰ ਸ਼ੀਰਾ ਦੇ ਮੂੰਹ ਹੱਥਾਂ ਨਾਲ ਪਾੜ ਦਿੰਦੇ ਨੇ ਭਲੀ ਚਾਹੁੰਦੇ ਹੋ ਤਾਂ ਪੰਜਾਂ ਪਾਣੀਆਂ ਤੋਂ ਪਾਰ ਚਲੇ ਜਾਓ ਛੋਟੇ ਮੋਟੇ ਬੰਨ ਲਾ ਕੇ ਦ੍ਰਿਆਮਾ ਦੇ ਵੈਣ ਨਹੀਂ ਰੁੱਕ ਜਾਂਦੇ ਵੇਖਿਓ ਕਿਤੇ ਇਹਦਾ ਮਤਰਵ ਤੁਸੀਂ ਸਿੱਖਾ ਨੂੰ ਜਾਣਦੇ ਹੋ ਚਲੋ ਖਾਨ ਬਹਾਦਰ ਤੁਹਾਨੂੰ ਮਿਲਣਾ ਚਾਹੁੰਦੇ ਹਨ ਸਾਨੂੰ ਕਿਉਂ ਉਹ ਸਿੱਖਾਂ ਬਾਰੇ ਜਾਨਣਾ ਚਾਹੁੰਦੇ ਹਨ ਉਹਨਾਂ ਦੀ ਸੂ ਨਹੀਂ ਚਾਹੁੰਦੇ ਬਸ ਉਹਨਾਂ ਦੀਆਂ ਰੌ ਰੀਤਾ ਰਹਿਣ ਸਹਿਣ ਬਾਰੇ ਜਾਣਨ ਦੀ ਲੋਚ ਹੈ ਨਾ ਦਰਸ਼ਾ ਦੀ ਭੰਡਾ ਨੂੰ ਸਪਈਆਂ ਨੇ ਮੂਰੇ ਲਾ ਲਿਆ ਤੇ ਆਪ ਉਹਨਾਂ ਦੇ ਮਗਰ ਤੁਰ ਪਏ ਹੰਡਾ ਨੇ ਗਾਉਣਾ ਫੇਰ ਸ਼ੁਰੂ ਕਰ ਦਿੱਤਾ। ਉਹ ਗੁਰ ਗੋਬਿੰਦ ਹੋਏ ਪ੍ਰਗਟਿਓ ਦਸਵੀਂ ਅਵਤਾਰਾ। ਅਸਲ ਵਿੱਚ ਇਹ ਭੰਡ ਸਿੱਖਾਂ ਕੋਲ ਜੰਗਲ ਵਿੱਚ ਕੁਝ ਦਿਨ ਰਹਿ ਕੇ ਆਏ ਹਨ ਤੇ ਉਹਨਾਂ ਤੋਂ ਬਹੁਤ ਪ੍ਰਭਾਵਿਤ ਹਨ। ਉਹਨਾਂ ਦੀ ਅਧਿਆਤਮਿਕਤਾ, ਸੇਵਾ ਨਿਮਰਤਾ ਬਹਾਦਰੀ ਦੇ ਕਾਇਲ ਹਨ। ਉਹਨਾਂ ਕੋਲ ਰਹਿਣ ਕਰਕੇ ਇਹਨਾਂ ਦੇ ਨੌਜਵਾਨਾਂ ਵਿੱਚ ਜ਼ੁਲਮੀ ਹਕੂਮਤ ਵਿਰੁੱਧ ਰੋਸ ਪੈਦਾ ਹੋ ਗਿਆ ਹੈ। ਜੋ ਉਹਨਾਂ ਦੇ ਬੋਲਾਂ ਵਿੱਚ ਝਲਕਦਾ ਹੈ ਜੰਗਲਾਂ ਵਿੱਚ ਪੜੀ ਜਾਂਦੀ ਅਖੰਡ ਬਾਣੀ ਇਹਨਾਂ ਦੇ ਵੀ ਦਿਲਾਂ ਵਿੱਚ ਘਰ ਕਰ ਗਈ ਹੈ ਕਿਸੇ ਭੰਡ ਦੀ ਡੂੰਗੀ ਜਿਹੀ ਆਵਾਜ਼ ਆਉਂਦੀ ਹੈ ਗੁਰਵਾਣੀ ਤਿੰਨ ਭਾਈਆ ਜਿਨ ਮਸਤਕ ਭਾਗ ਮਨ ਮੁਖ ਛਟੜ ਕਾਮਨੀ ਗੁਰਮਖ ਸੁਹਾਗ ਕੁਝ ਮੁਖੀ ਭੰਡ ਨਾਦਰ ਸ਼ਾਹ ਤੇ ਜ਼ਕਰੀਆ ਖਾਨ ਕੋਲ ਖਲੋਤੇ ਹਨ ਉਸ ਜ਼ਕਰੀਆ ਖਾਨ ਨੂੰ ਤਾਂ ਦੇਖ ਨਹੀਂ ਸੁਖਾਂਦੇ ਪਰ ਨਾਦਰ ਸ਼ਾਹ ਦੀ ਸਿੱਖਾਂ ਬਾਰੇ ਜਾਣਨ ਦੀ ਨੀਤ ਉਹਨਾਂ ਨੂੰ ਸੁੱਚੀ ਲੱਗਦੀ ਹੈ। ਨਾਦਰ ਦੀਆਂ ਗੱਲਾਂ ਤੋਂ ਜਾਪ ਰਿਹਾ ਹੈ ਕਿ ਜਿਵੇਂ ਉਹ ਸੱਚਮੁੱਚ ਸਿੱਖਾਂ ਤੋਂ ਪ੍ਰਭਾਵਿਤ ਹੈ ਤੇ ਉਹਨਾਂ ਬਾਰੇ ਜਾਣਨ ਦਾ ਇੱਛਕ ਹੈ। ਇੱਕ ਭੰਡ ਨੇ ਗਾਉਣਾ ਸ਼ੁਰੂ ਕੀਤਾ। ਪੂਰੇ ਚਾਦਰ, ਫਾਟੇ ਵਸਤਰ, ਟੁੱਟੇ ਫੁੱਟੇ ਜ਼ਰਖਲ ਸ਼ਸਤਰ ਸਿਰ ਪਰ ਚੱਕਰ ਖੰਡੇ ਤੋੜੇ ਸਜੇ ਨਾ ਔਰੇ ਸ਼ਸਤ ਥੋੜੇ ਇੱਕ ਇੱਕ ਚੁੱਕਿਓ ਮਨ ਮੰਨ ਲੋਹਾ ਅਗੇ ਉਹ ਨਦਰਸ਼ਾ ਨੂੰ ਸਿੰਘਾਂ ਨੇ ਨਾਮ ਬੂਲ ਕੇ ਦਸ ਹੈ ਆਇਓ ਬਖੇੜਾ ਸਿੰਘ ਦਤੇੜਾ ਤਕੜਾ ਸਿੰਘ ਲਕੜਾ ਸਿੰਘ ਝੀੜਾ ਬਾਗੜ ਸਿੰਘ ਖਾਗੜ ਸਿੰਘ ਫੌੜਾ ਅਗੜ ਝਗੜ ਸਿੰਘ ਭਗੜ ਪਗਾਉੜਾ ਧਰਤ ਤਕੇਲ ਸਿੰਘ ਪਹਾੜਾ ਦਿੱਲੀ ਤੋੜ ਸਿੰਘ ਲਹਿੜਾ ਸਹਿਲਾੜਾ ਗੜਪਟ ਸਿੰਘ ਪਹਾੜ ਉਕਾੜਾ ਮੁਗਲ ਮਾਰ ਸਿੰਘ ਕਾਜੀ ਸਾੜਾ ਖਾਨ ਮਾਰ ਸਿੰਘ ਸੈਦਗਾਰਾ ਬਾਬਾ ਝਾੜ ਸਿੰਘ ਫਾੜ ਲਤਾੜਾ ਬਜਨ ਸਿੰਘ ਗਜਨ ਸਿੰਘ ਲੋਹਾ ਡਾਡਾ ਸਿੰਘ ਖਦਾਏ ਅਸ਼ੋਹਾ ਏ ਕੀ ਹੈ ਨਾਦਰ ਸ਼ਾਹ ਦੇ ਕੁਝ ਪਿੜ ਪੱਲੇ ਨਹੀਂ ਪੈ ਰਹੇ ਇਹੀ ਤਾਂ ਅਸੀਂ ਕਹਿੰਦੇ ਹਾਂ ਹਜ਼ੂਰ ਅਸੀਂ ਬਹਾਦਰ ਸ਼ਾਹ ਨੂੰ ਵੀ ਇੰਜ ਦੱਸਿਆ ਸੀ ਤੇ ਉਹਨਾਂ ਦੇ ਕੁਝ ਸਮਝ ਨਹੀਂ ਆਇਆ ਸੀ ਇਸ ਲਈ ਅਸੀਂ ਜ਼ਕਰੀਆ ਖਾਨ ਨੂੰ ਕਹਿ ਰਹੇ ਸਾਂ ਕਿ ਅਸੀਂ ਨਾਟਕ ਕਰਕੇ ਦਿਖਾ ਸਕਦੇ ਹਾਂ ਉਸ ਨਾਲ ਹਜ਼ੂਰ ਸਭ ਜਾਣ ਜਾਣ ਜਾਣਗੇ ਸਿਆਣੀ ਉਮਰ ਦਾ ਭੰਡ ਬੋਲਿਆ ਤੁਸੀਂ ਸਾਨੂੰ ਬੋਲ ਕੇ ਇੰਜ ਹੀ ਦੱਸ ਦਿਓ ਜਿਵੇਂ ਹੁਣ ਗੱਲਾਂ ਕਰ ਰਹੇ ਹੋ ਜ਼ਕਰੀਆ ਬੋਲਿਆ ਬੋਲ ਕੇ ਤਾਂ ਅਸੀਂ ਦੱਸ ਹੀ ਰਹੇ ਸਾਂ। ਇਸ ਤਰ੍ਹਾਂ ਫੇਰ ਤੁਹਾਨੂੰ ਅਧੂਰੀ ਜਾਣਕਾਰੀ ਮਿਲੇਗੀ। ਭਾਂਡਾ ਜੇ ਬੋਲ ਹੀ ਰਿਹਾ ਸੀ ਕਿ ਨਾਦਰ ਬੋਲਿਆ ਨਹੀਂ ਅਧੂਰੀ ਨਹੀਂ ਤੁਹਾਨੂੰ ਜਿੰਨਾ ਵੀ ਪਤਾ ਹੈ ਦੱਸੋ ਭਾਵੇਂ ਜਿਵੇਂ ਮਰਜ਼ੀ ਦੱਸੋ। ਨਾਦਰ ਸ਼ਾਹ ਦੀ ਪ੍ਰਵਾਨਗੀ ਤੋਂ ਬਾਅਦ ਹੁਣ ਜ਼ਕਰੀਆ ਕੁਝ ਨਹੀਂ ਬੋਲ ਸਕਦਾ ਸੀ। ਸੋ ਭਾਂਡਾ ਦੇ ਕਹੇ ਅਨੁਸਾਰ ਪ੍ਰਬੰਧ ਸ਼ੁਰੂ ਹੋ ਗਏ। ਅਸਲ ਵਿੱਚ ਭੰਡ ਨਾਦਰਸ਼ਾ ਨੂੰ ਇੱਕ ਨਾਟਕ ਦੇ ਰੂਪ ਵਿੱਚ ਸਿੱਖਾਂ ਦੀਆਂ ਰੌ ਰਿਟਾਂ ਤੋਂ ਜਾਣੂ ਕਰਵਾਉਣ ਦਾ ਯਤਨ ਕਰ ਰਹੇ ਸਨ ਇੱਕ ਵੱਡੇ ਮੈਦਾਨ ਵਿੱਚ ਨਾਦਰਸ਼ਾ ਉਸ ਦੇ ਵਜ਼ੀਰ ਸੈਨਾਪਤੀ ਤੇ ਹੋਰ ਦਰਬਾਰੀ ਜ਼ਕਰੀਆ ਖਾਨ ਨਾਲ ਆਸਨਾਂ ਤੇ ਬੈਠ ਕੇ ਅਤੇ ਉਹਨਾਂ ਦੇ ਸਾਹਮਣੇ ਭੰਡ ਨਾਟਕ ਦੀ ਤਿਆਰੀ ਕਰਨ ਲੱਗੇ ਦਿਵਾਨ ਸੱਜੂਕਾ ਹੈ ਵੱਡੇ ਮੈਦਾਨ ਵਿੱਚ ਕਾਫੀ ਹਲਚਲ ਹੈ ਭੰਡ ਆਪਣੀ ਤਿਆਰੀ ਵਿੱਚ ਲੱਗੇ ਹੋਏ ਹਨ ਨਾਦਰਸ਼ਾ ਜ਼ਕਰੀਆ ਖਾਨ ਤੇ ਬਾਕੀ ਸਭ ਆਪਣੇ ਆਪਣੇ ਆਸਰਾ ਤੇ ਬੈਠ ਚੁੱਕੇ ਹਨ ਤਿਆਰੀ ਕਰ ਰਹੇ ਭੰਡਾ ਚੋਂ ਇੱਕ ਨਾਦਰਸ਼ਾ ਕੋਲ ਆਉਂਦਾ ਹੈ ਤੇ ਕਹਿੰਦਾ ਹੈ ਹਜ਼ੂਰ ਸਾਨੂੰ ਤੁਹਾਡੀ ਫੌਜ ਦੇ ਕੁਝ ਸਿਪਾਹੀ ਵੀ ਨਾਟਕ ਵਿੱਚ ਮਦਦ ਲਈ ਚਾਹੀਦੇ ਹਨ ਕਿੰਨੇ ਕੁ ਨਾਦਰ ਬੋਲਦਾ ਹੈ ਕੋਈ 30 35 ਹਜ਼ੂਰ ਤਿਆਰ ਵਰਤਿਆਰ ਇਹ ਨਾਦਰ ਦੇ ਸਪਾਹੀ ਨੇ ਸਦਾ ਤਿਆਰ ਹੀ ਰਹਿੰਦੇ ਨੇ ਤੇ ਸੁੱਤੇ ਪਏ ਵੀ ਜੰਗ ਲੜ ਸਕਦੇ ਹਨ। ਨਾਦਰ ਆਪਣੇ ਇੱਕ ਸੈਨਾਪਤੀ ਨੂੰ ਇਸ਼ਾਰਾ ਕਰਦਾ ਹੈ। 30-35 ਹਥਿਆਰਾਂ ਨਾਲ ਲੈਸ ਸੈਨਿਕ ਮદાન ਵਿੱਚ ਦਾਖਲ ਹੁੰਦੇ ਹਨ। ਨਾਦਰ ਦੀ ਜੇਤੂ ਮੁਹੰਮਦ ਦੇ ਲੜਾਕੇ ਭੰਡ ਉਹਨਾਂ ਕੋਲ ਜਾ ਕੇ ਕੁਝ ਸਮਝਾਉਣ ਲੱਗਦੇ ਹਨ। ਤੁਸੀਂ ਸਭ ਨੇ ਔ ਨੁੱਕਰ ਵਿੱਚ ਖੜੋਤੇ ਰਹਿਣਾ ਹੈ ਤੇ ਜਦ ਹੀ ਇਧਰੋਂ ਇਸ਼ਾਰਾ ਮਿਲੇ ਤਾਂ ਹਮਲਾ ਕਰ ਦੇਣਾ। ਉਹ ਸਭ ਦ ਸੀ ਥਾਂ ਤੇ ਜਾ ਖੜੁੰਦੇ ਹਨ ਭੰਡ ਮੈਦਾਨ ਦੇ ਵਿਚਾਲੇ 71 ਹੋ ਜਾਂਦੇ ਹਨ ਸੱਤ ਅੱਠ ਭੰਡ ਖਲੋਤੇ ਰਹਿੰਦੇ ਹਨ ਤੇ ਬਾਕੀ 10 15 ਉਹਨਾਂ ਦੇ ਸਾਹਮਣੇ ਬੈਠ ਜਾਂਦੇ ਹਨ ਇੱਕ ਭੰਡ ਇੱਕ ਉੱਚੀ ਜਗ੍ਹਾ ਬਿਠਾ ਦਿੱਤਾ ਜਾਂਦਾ ਹੈ ਉਸ ਤੇ ਸਾਹਮਣੇ ਇੱਕ ਪੀੜਾ ਨੁਮਾ ਛੋਟਾ ਮੰਝਾ ਢਾ ਦਿੰਦੇ ਹਨ ਤੇ ਉਸ ਨੂੰ ਚਾਦਰ ਨਾਲ ਢੱਕ ਦਿੰਦੇ ਹਨ ਚਾਦਰ ਦੇ ਹੇਠ ਇੱਕ ਸਹਰਾਣਾ ਰੱਖ ਦਿੱਤਾ ਜਾਂਦਾ ਹੈ ਉਸ ਭੰਡ ਨੂੰ ਮੋਰ ਦੇ ਖੰਭ ਫੜਾ ਦਿੱਤੇ ਜਾਂਦੇ ਹਨ ਤੇ ਉਹ ਉਹਨਾਂ ਖੰਭਾਂ ਨੂੰ ਚਾਰ ਵਾਂਗ ਮੰਜੇ ਉੱਪਰ ਕਮਾਉਂਦਾ ਹੈ। ਦੋ ਭੰਡ ਡੰਗਾਂ ਫੜ ਕੇ ਆਸੇ-ਪਾਸੇ ਪਹਿਰੇਦਾਰਾਂ ਵਾਂਗ ਖੜਾ ਦਿੱਤੇ ਜਾਂਦੇ ਹਨ। ਬਾਕੀ ਪੰਜ ਮੰਜੇ ਨੂੰ ਮੱਥਾ ਟੇਕ ਕੇ ਇੱਕ ਬਾਟਾ ਨੂੰ ਮ ਬੱਠਲ ਦੇ ਦੁਆਲੇ ਬੈਠ ਜਾਂਦੇ ਹਨ। ਇੱਕ ਭੰਡ ਜੰਗ ਲੱਗਿਆ ਸ਼ੁਰੂਆਬੋਝਿਓਂ ਕੱਢਦਾ ਹੈ। ਬੱਠਲ ਵਿੱਚ ਪਾਣੀ ਤੇ ਸ਼ੱਕਰ ਪਾ ਦਿੱਤਾ ਜਾਂਦਾ ਹੈ ਤੇ ਉਹ ਸ਼ੁਰਾ ਵਿੱਚ ਫੇਰਨ ਲੱਗਦੇ ਹਨ ਇੱਕ ਭੰਡ ਨਾਦਰ ਸ਼ਾਹ ਕੋਲ ਉਸ ਨੂੰ ਸਮਝਾਉਣ ਲਈ ਖਲੋਤਾ ਹੈ ਇਹ ਸਭ ਕੀ ਹੋ ਰਿਹਾ ਹੈ ਨਾਦਰ ਉਸ ਭੰਡ ਨੂੰ ਪੁੱਛਦਾ ਹੈ ਇਹ ਆਬੇ ਇਹ ਆਤ ਤਿਆਰ ਕਰ ਰਹੇ ਨੇ ਹਜ਼ੂਰ ਸਿੱਖਾਂ ਦਾ ਆਪਣਾ ਇੱਕ ਧਰਮ ਗ੍ਰੰਥ ਹੈ ਜਿਸ ਨੂੰ ਉਹ ਗੁਰੂ ਗ੍ਰੰਥ ਸਾਹਿਬ ਕਹਿੰਦੇ ਹਨ ਉਹਨਾਂ ਦੀਆਂ ਸਭ ਰੀਤਾਂ ਵਿਹਾਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਹੁੰਦੇ ਹਨ ਉਹ ਪੰਜ ਕੀ ਕਰ ਰਹੇ ਹਨ ਉਹ ਅਬੇਹਿਆਤ ਹੈ ਹਜ਼ੂਰ ਪੰਜ ਸਿੱਖ ਜਿਨ੍ਹਾਂ ਨੂੰ ਪੰਜ ਪਿਆਰੇ ਕਿਹਾ ਜਾਂਦਾ ਹੈ ਗੁਰੂ ਦੀ ਹਜ਼ੂਰੀ ਵਿੱਚ ਬਾਟਾ ਤਿਆਰ ਕਰਦੇ ਹਨ ਉਹ ਇਸ ਨੂੰ ਅੰਮ੍ਰਿਤ ਕਹਿੰਦੇ ਹਨ ਅੰਮ੍ਰਿਤ ਇਹ ਕੀ ਹੈ ਅੰਮ੍ਰਿਤ ਹਜ਼ੂਰ ਜਿਸ ਨੂੰ ਪੀ ਕੇ ਅਮਰ ਹੋ ਜਾਈਦਾ ਹੈ ਆਬੇਹਿਆਤ ਬਾਗ ਉਹ ਬਾਟੇ ਵਿੱਚ ਪੰਜਾਂ ਦਰਿਆਵਾਂ ਦਾ ਪਾਣੀ ਤੇ ਪਤਾਸੇ ਪਾ ਕੇ ਖੰਡੇ ਨਾਲ ਹਿਲਾਉਂਦੇ ਹਨ ਉਹ ਆਪਸ ਵਿੱਚ ਕੀ ਗੱਲਾਂ ਕਰ ਰਹੇ ਹਨ ਉਹ ਗੱਲਾਂ ਨਹੀਂ ਕਰ ਰਹੇ ਹਜ਼ੂਰ ਉਹ ਬਾਣੀ ਪੜ ਰਹੇ ਹਨ ਬਾਣੀ ਜੀ ਬਾਣੀ ਕਲਮਾ ਜੋ ਇਹਨਾਂ ਨੂੰ 10 ਗੁਰੂਆਂ ਨੇ ਬਖਸ਼ਿਆ ਹੈ ਬਾਣੀ ਇਹਨਾਂ ਦੀ ਰੂਹ ਦੀ ਖਰਾਕ ਹੈ ਸਿੱਖ ਸਾ ਲਏ ਬਿਨਾ ਤਾਂ ਸ਼ਾਇਦ ਸਾਰ ਲਵੇ ਹਜ਼ੂਰ ਪਰ ਬਾਣੀ ਬਿਨਾ ਤਾਂ ਉਹ ਮਰ ਹੀ ਜਾਏਗਾ ਇਸੇ ਸਿੱਖ ਬੱਚੇ ਨੂੰ ਤੁਸੀਂ ਰੋਟੀ ਤੇ ਬਾਣੀ ਵਿੱਚੋਂ ਇੱਕ ਚੁਣ ਲਈ ਕਹੋਗੇ ਤਾਂ ਉਹ ਬੇਚਿੱਜਕ ਬਾਣੀ ਚੁਨੇਗਾ ਹਾਓ ਫ੍ਰੀਨ ਨਾਦਰ ਸਮਿਤ ਕਈਆਂ ਦੇ ਮੂੰਹੋਂ ਨਿਕਲਿਆ ਤੇ ਹੁਣ ਇਹ ਕੀ ਕਰਨਗੇ ਨਾਦਰ ਦੀ ਉਤਸੁਕਤਾ ਵੱਧ ਰਹੀ ਸੀ ਹੁਣ ਇੱਕ ਜਾਣਾ ਇਹਨਾਂ ਨੂੰ ਮर्यादा ਦੱਸੇਗਾ ਮर्यादा ਮਾਨੇ ਸ਼ਰਾ ਤੇ ਫਿਰ ਸਾਹਮਣੇ ਬੈਠੇ ਕੱਲੇ-ਕੱਲੇ ਨੂੰ ਅੰਮ੍ਰਿਤ ਦਿੱਤਾ ਜਾਏਗਾ ਨਾਟਕ ਵਿੱਚ ਨਕਲੀ ਅਮਰਤ ਤਿਆਰ ਕਰ ਰਹੇ ਪੰਜਾਂ ਵਿੱਚੋਂ ਇੱਕ ਉੱਠਿਆ ਤੇ ਸਾਹਮਣੇ ਬੈਠਿਆਂ ਵੱਲ ਬੋਲਣਾ ਸ਼ੁਰੂ ਕੀਤਾ ਧੰਨ ਭਾਗ ਨੇ ਤੁਹਾਡੇ ਜੇ ਤੁਹਾਨੂੰ ਇਹ ਦਾਤ ਪ੍ਰਾਪਤ ਹੋਣ ਲੱਗੀ ਹੈ ਸੁਰ ਨਰ ਮੋਣ ਜਨ ਇਸ ਅਮਰਤ ਨੂੰ ਲੋਚਦੇ ਹਨ ਪਰ ਇਹ ਹਰ ਕਿਸੇ ਦੇ ਝੋਲੀ ਨਹੀਂ ਪੈਂਦਾ ਅੱਜ ਤੋਂ ਤੁਹਾਡਾ ਨਵਾਂ ਜਨਮ ਹੋਣ ਜਾ ਰਿਹਾ ਹੈ ਅੱਜ ਤੋਂ ਤੁਹਾਡੀ ਪਿਛਲੀ ਸਭजात कुल ਨਸਲ ਪੰਥ ਨਾਸ ਹੋ ਜਾਏਗਾ ਹੁਣ ਤੁਸੀਂ ਖਾਲਸੇ ਹੋ ਜਾਓਗੇ ਗੁਰੂ ਗੋਬਿੰਦ ਸਿੰਘ ਤੁਹਾਡੇ ਪਿਤਾ ਹੋਣਗੇ ਤੇ ਮਾਤਾ ਸਾਹਿਬ ਦੇਵਾ ਤੁਹਾਡੇ ਮਾਤਾ ਹਰ ਸੇਖ ਸਿੱਖਣੀ ਪੁੱਛੰਗੀ ਆਪਣੇ ਨਾਮ ਨਾਲ ਸਿੰਘ ਤੇ ਕੌਰ ਲਗਾਏਗਾ ਨਾਮ ਬਾਣੀ ਦਾ ਅਭਿਆਸ ਤੋਂ ਹਡਾ ਨਿੱਤ ਕਰਮ ਹੋਏਗਾ ਹਥਕਾਰਵਲ ਤੇ ਚਿੱਤਕਰਤਾਰਵਲ ਤੇ ਕਾਰ ਤੁਹਾਡੀ ਹੋਏਗੀ ਜ਼ੁਲਮ ਦਾ ਨਾਸ ਕਰਨਾ ਇੰਨਾ ਕਹਿੰਦਿਆਂ ਉਹਨਾਂ ਪੰਜਾਂ ਨੇ ਸਾਹਮਣੇ ਬੈਠਿਆਂ ਨੂੰ ਇਸ਼ਾਰਾ ਕੀਤਾ ਇੱਕ ਇੱਕ ਕਰਕੇ ਭੰਡ ਉਹਨਾਂ ਕੋਲ ਆਉਣ ਲੱਗੇ ਪੰਜ ਪੰਜ ਘੋਟ ਤਿਆਰ ਕੀਤਾ ਨਕਲੀ ਅੰਮ੍ਰਿਤ ਉਹਨਾਂ ਨੂੰ ਦਿੱਤਾ ਜਾਣ ਲੱਗਾ ਪੰਜ ਪੰਜ ਛਿੱਟਾਂ ਅੱਖਾਂ ਤੇ ਕੇਸਾਂ ਵਿੱਚ ਤੇ ਹਰ ਵਾਰ ਉੱਚੀ ਆਵਾਜ਼ ਵਿੱਚ ਬੋਲਿਆ ਜਾਵੇ ਵਾਹ ਹੈ ਗੁਰੂ ਜੀ ਦਾ ਖਾਲਸਾ ਵਾਹ ਹੈ ਗੁਰੂ ਜੀ ਦੀ ਫਤਿਹ ਇਹ ਕੀ ਬੋਲ ਰਹੇ ਹਨ ਨਾ ਨਦਰ ਨੇ ਪੁੱਛਿਆ ਖਾਲਸਾ ਖਾਲਸ ਉਹ ਪਰਮ ਮਨੁੱਖ ਜੋ ਜਵਾਬ ਦੇ ਸਿੱਧਾ ਅਕਾਲ ਪੁਰਖ ਨੂੰ ਹੈ ਉਹ ਅਕਾਲ ਪੁਰਖ ਦਾ ਹੈ ਤੇ ਉਹ ਸਿਹਾਰ ਜਿੱਤ ਫਤਿਹ ਵੀ ਅਕਾਲ ਪੁਰਖ ਦੀ ਹੈ ਇਹ ਜੰਗਾ ਅੱਲਾ ਲਈ ਕਰਦੇ ਹਨ ਨਾ ਮਾਨੇ ਜਿਹਾਦੀ ਹਨ ਜੀ ਏ ਅਕਾਲ ਪ੍ਰਖੀ ਦੀ ਫੌਜ ਹੈ ਬਾਦਸ਼ਾ ਧਰਤੀ ਉੱਤੇ ਜ਼ੁਲਮ ਦੀ ਜੜ ਪੁੱਟਣ ਤੇ ਹਲੇਮੀ ਰਾਜ ਸਥਾਪਿਤ ਕਰਨ ਲਈ ਇਸ ਦਾ ਜਨਮ ਹੋਇਆ ਹੈ ਪਹਿਲੀ ਜਗ ਆਪਣੇ ਆਪ ਨਾਲ ਹੈ ਆਪਣੇ ਅੰਦਰ ਦੇ ਪੰਜ ਦੁਖੀਆਂ ਨੂੰ ਕਾਬੂ ਵਿੱਚ ਕਰਨਾ ਹੈ ਜਿਨ ਮਿਲ ਮਾਰੇ ਪੰਚ ਸੂਰਬੀਰ ਐਸੋ ਕੌਣ ਬਲੀਰੇ ਜਿਨ ਪੰਚ ਮਾਰੇ ਬਿਦਾਰ ਗੁਦਾਰੇ ਸੋ ਪੂਰਾ ਇਹ ਕਲੀਰੇ ਹਲੇ ਮੀਰਾਜ਼ ਬੇਗੰਪੁਰਾ ਪਹਿਲਾਂ ਆਪਣੇ ਅੰਦਰ ਉਸਾਰਨਾ ਹੈ ਫਿਰ ਧਰ ਤੁੱਤੇ ਤੇ ਮੰਗਰੋਂ ਸਗਲ ਬ੍ਰਹਿਮੰਡ ਵਿੱਚ ਪੰਜਾਬ ਵਿੱਚ ਇੱਕ ਬੋਲਣਾ ਜਾਰੀ ਰੱਖਦਾ ਹੈ ਖਾਲਸਾ ਜੀ ਧਰਤੀ ਪਾਪਾਂ ਦਾ ਭਾਰ ਸਹਾਰ ਦੀ ਥੱਕ ਚੁੱਕੀ ਹੈ ਸਾਨੂੰ ਉਸਾ ਭਾਰ ਵੰਡਾਉਣਾ ਪਵੇਗਾ ਜ਼ਾਲਮਾਂ ਨੇ ਜ਼ੁਲਮਾਂ ਦੀ ਅਤ ਕਰ ਦਿੱਤੀ ਹੈ ਵਾਰ ਲਗਾਤਾਰ ਖੇਤਾਂ ਨੂੰ ਖਾਂਦੀ ਜਾ ਰਹੀ ਹੈ ਰਾਜੇ ਪਾਪ ਕਮਾਵਨ ਲੱਗੇ ਹਨ ਤੇ ਗਿਆਨ ਵੀ ਹੁਣ ਪਰਜਾ ਉਹਨਾਂ ਦੇ ਜ਼ੁਲਮ ਸਹਾਰ ਰਹੀ ਹੈ ਜ਼ਾਲਮ ਰਾਜਿਆਂ ਦੇ ਸਾਹਮਣੇ ਕਿਵੇਂ ਖਲੋਈਦਾ ਹੈ ਪਰਜਾ ਨੂੰ ਇਹ ਸਿਖਾਉਣਾ ਪਵੇਗਾ ਉਹਨਾਂ ਨੂੰ ਦ੍ਰਿੜ ਕਰਵਾਉਣਾ ਪਵੇਗਾ ਕਉ ਹਰ ਸਮਾਨ ਨਹੀਂ ਰਾਜਾ ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ ਇਦਰੋਂ ਨ ਅਦਰਸ਼ਾ ਕੋਲ ਖਲੁੱਤਾ ਭੰਡ ਇਹ ਸ਼ਬਦ ਧਾਰਨਾ ਵਾਂਗ ਗਉਣ ਲਗਾ। ਉਹ ਸਨੇ ਹੱਥਾਂ ਦੇ ਇਸ਼ਾਰੇ ਨਾਦਰ ਤੇ ਜ਼ਕਰੀਆ ਵੱਲ ਕੀਤੇ ਤੇ ਨਾਟਕ ਵੱਲ ਚਲਾ ਗਿਆ। ਖਾਲਸਾ ਜੀ ਮਹਾਰਾਜ ਪਰਮਉਦੇ ਹਨ। ਚੂਕਾਰ ਅਜ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬਰਦਨ ਬੇਸ਼ੰਸ਼ੀਰ ਦਾਸ। ਜ਼ੁਲਮਾਂ ਦੀ ਜਦ ਅਤ ਹੋ ਜਾਵੇ ਕੋਈ ਹੋਰ ਹੀਲਾ ਨਾ ਬਚਦਾ ਹੋਵੇ ਤਾਂ ਸ਼ਮਸ਼ੀਰ ਚੁੱਕ ਲੈਣੀ ਜਾਇਜ਼ ਹੈ ਵਕਤ ਆ ਗਿਆ ਹੈ ਕਿ ਰਾਜਪਾ ਖਾਲਸਾ ਜੀ ਆਪਣੇ ਹੱਥਾਂ ਵਿੱਚ ਲੈਣ ਤੇ ਪਰਜਾ ਦੇ ਦੁੱਖ ਹਰਨ ਪਾਪੀ ਰਾਜਿਆਂ ਨੂੰ ਨਰਕਾਂ ਵੱਲ ਤੋਰਨ ਦਾ ਵੇਲਾ ਅੰਟੁਕਾ ਹੈ ਲਾਲ ਕਿਲਾ ਖਾਲਸਾ ਜੀ ਦੇ ਨਿਸ਼ਾਨ ਦੀ ਉਡੀਕ ਕਰ ਰਿਹਾ ਹੈ ਲੋਕਾਈ ਤਰਾ ਤਰਾ ਕਰ ਰਹੀ ਹੈ ਗੱਲਾਂ ਸੁਣਦੇ ਆ ਸੁਣਦੇ ਆ ਭੰਡ ਹੌਲੀ ਹੌਲੀ ਖੜੇ ਹੋ ਰਹੇ ਹਨ ਜਿਨ੍ਹਾਂ ਇਹ ਨਾਟਕ ਵਾਲਾ ਅਮਰਤ ਸ਼ਕਿਆ ਹੈ ਉਹਨਾਂ ਆਪਣੇ ਆਪਣੇ ਟੁੱਟੇ ਭਜੇ ਸ਼ਾਸਤਰ ਬਾਹਰ ਕੱਢ ਲਏ ਹਨ ਰਾਜ ਕਰੇਗਾ ਖਾਲਸਾ ਦੀਆਂ ਆਵਾਜ਼ਾਂ ਨਾਲ ਅਸਮਾਨ ਗੂੰਜਣ ਲੱਗਦਾ ਹੈ ਦਿੱਲੀ ਤਖਤ ਪਰ ਵਹੇਗੀ ਆਪ ਗੁਰੂ ਦੀ ਫੌਜ ਸ਼ਤਰ ਝੂਲेंगे ਸੀਸ ਪਰ ਬੜੀ ਕਰੇਗੀ ਮੋਜ਼ ਕਿਸੇ ਪਾਸਿਆਂ ਆਵਾਜ਼ ਆਉਂਦੀ ਹੈ ਵਾਸਤਾਸ ਤਿੰਤੇ ਸਬ ਲੈਣੇ ਹਮ ਰਾਖਤ ਪਾਤ ਸ਼ਾਹੀ ਦਾਵਾ ਹਮ ਪਾਤਸ਼ਾਹੀ ਸਤਗੁਰ ਦੇ ਹਨ ਹਨੇ ਲਾਏ ਜੈ ਜੈ ਬਹਿ ਜ਼ਮੀਨ ਮਲ ਤੈ ਤੈ ਤਖਤ ਬਿਠਾਈ ਹਰ ਪਾਸਿਓ ਇਸ ਤਰ੍ਹਾਂ ਦੀਆਂ ਆਵਾਜ਼ਾਂ ਆ ਰਹੀਆਂ ਹਨ ਜ਼ਕਰੀਆ ਖਾਨ ਨੂੰ ਮੁੜਕਾ ਆ ਰਿਹਾ ਹੈ ਨਾਦਰ ਦੇ ਕੁਝ ਸਮਝ ਨਹੀਂ ਪੈ ਰਿਹਾ ਹੈ ਫੰਡਾ ਹਵਾ ਵਿੱਚ ਕਿਰਪਾਨਾਂ ਲਹਿਰਾ ਰਹੇ ਹਨ ਤੇ ਉਹਨਾਂ ਆਪਣੇ ਮੂੰਹ ਨਾਦਰ ਤੇ ਜ਼ਕਰੀਏ ਵੱਲ ਕਰਨਾ ਹੈ। ਜ਼ਕਰੀਆ ਭੰਡਾ ਵੱਲੋਂ ਨਾਟਕ ਲਈ ਮੰਗੇ ਗਏ ਦੂਰ ਖਲੋਤੇ ਸਪਾਹੀਆਂ ਨੂੰ ਇਸ਼ਾਰਾ ਕਰਦਾ ਹੈ। ਨਾਦਰ ਦੇ ਲੜਾਕੇ ਸਪਾਹੀ ਸਬਕ ਸਿਖਾਉਣ ਲਈ ਭੰਡਾ ਤੇ ਹਮਲਾ ਕਰ ਦਿੰਦੇ ਹਨ। ਯੁੱਧ ਸ਼ੁਰੂ ਹੋ ਜਾਂਦਾ ਹੈ। ਲਸ਼ਕਨ ਤੇ ਗਾਂ ਬਰਸ਼ੀਆਂ ਸੂਰਜ ਨਦਰ ਨਾ ਪਾਏ। ਲਲਕਾਰੇ ਮਾਰਦੇ ਹੋਏ ਭੰਡ ਜੰਗ ਖਾਧੀਆਂ ਕਿਰਪਾਨਾਂ ਨਾਲ ਤਿਆਰ ਵਰਤਾਰ ਸਪਾਹੀਆਂ ਤੇ ਭਾਰੂ ਪੈ ਰਹੇ ਹਨ ਨਾਦਰ ਸ਼ਾਹ ਤੇ ਜ਼ਕਰੀਆ ਖਾਨ ਆਪਣੇ ਆਸਰਾ ਤੋਂ ਉੱਠ ਕੇ ਖਲੋ ਗਏ ਹਨ ਭੰਡਾ ਨੇ ਹੱਲਾ ਹੋਰ ਤੇਜ਼ ਕਰ ਦਿੱਤਾ ਹੈ ਉਸ ਪਲਾ ਵਿੱਚ ਉਹਨਾਂ ਨੇ ਨਾਦਰ ਦੇ ਉਹ ਸਾਰੇ ਸਪਾਹੀ ਮਾਰ ਦਿੱਤੇ ਜੋ ਸੁੱਤੇ ਪਏ ਵੀ ਜੰਗ ਲੜ ਸਕਦੇ ਸਨ ਖੁਸ਼ੀਆਂ ਦੇ ਜ਼ੈਕਾਰੇ ਗਜਾਵੇ ਨਿਹਾਲ ਹੋ ਜਾਵੇ ਫਤਿਹ ਪਾਵੇ ਸਤਿ ਸ਼੍ਰੀ ਅਕਾਲ ਦੇ ਜੈਕਾਰੇ ਹਵਾ ਵਿੱਚ ਲਹਿਰਾ ਰਹੇ ਹਨ ਨਾਦਰਸ਼ਾ ਦੋਹੇ ਹੱਥ ਜੋੜੀ ਉੱਚੀ ਉੱਚੀ ਬੋਲਦਾ ਹੈ ਰੋਕ ਦਿਓ ਰੋਗ ਦਿਓ ਅਲਾ ਦਾ ਵਾਸਤਾ ਰੋਕ ਦਿਓ ਮੈਨੂੰ ਪਤਾ ਲੱਗ ਗਿਆ ਹੈ ਮਿੰਟ ਨਾਲ ਰੋਕ ਦਿਓ ਉਹ ਜ਼ਕਰੀਏ ਤੇ ਹੋਰ ਸੈਨਾਪਤੀਆਂ ਨੂੰ ਇਸ਼ਾਰਾ ਕਰਦਾ ਹੈ ਪਰ ਕੋਈ ਵੀ ਪੰਡਾ ਵੱਲ ਜਾਣ ਨੂੰ ਤਿਆਰ ਨਹੀਂ ਰੋਕ ਦਿਓ ਮੈਂ ਤੁਹਾਡੇ ਪੈਰ ਫੜਦਾ ਹਾਂ ਰੋਕ ਦਿਓ ਜੇ ਨਕਲੀ ਅੰਮ੍ਰਿਤ ਵਿੱਚ ਐਡੀ ਕਰਾਮਾਤ ਹੈ ਤਾਂ ਅਸਲੀ ਕਿਹੋ ਜਿਹਾ ਹੋਏਗਾ ਰੋਕ ਦਿਓ ਮੈਨੂੰ ਸਭ ਸਮਝ ਆ ਗਿਆ ਰੋਕ ਦਿਓ ਨਾਦਰ ਉੱਥੇ ਹੀ ਕੁਰਸੀ ਤੇ ਡਿੱਗ ਪੈਂਦਾ ਹੈ ਉਸ ਨੂੰ ਸਾਹਮਣੇ ਅਸਮਾਨ ਵਿੱਚ ਘੋੜਿਆਂ ਤੇ ਚੜੇ ਆਉਂਦੇ ਸਿੰਘ ਦਿਖਾਈ ਦੇ ਰਹੇ ਹਨ ਪਿੱਛੇ ਲਾਲ ਕਿਲੇ ਤੇ ਨਿਸ਼ਾਨ ਸਾਹਿਬ ਝੂਲ ਰਿਹਾ ਹੈ ਦਿੱਲੀ ਤਖਤ ਪਰ ਵਹੇਗੀ ਆਪ ਗੁਰੂ ਦੀ ਫੌਜ ਸ਼ਤਰਚੂ ਲੇਗੇ ਸੀਸ ਪਰ ਬੜੀ ਕਰੇਗੀ ਮਾ ਉਸ ਧੰਨਵਾਦ ਜੀ ਉਮੀਦ ਕਰਦੇ ਹਾਂ ਅੱਜ ਦਾ ਇਹ ਅੰਕ ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ ਕਿਰਪਾ ਕਰਕੇ ਇਸ ਨੂੰ ਜਰੂਰ ਸੁਨਿਆ ਕਰੋ ਜੀ ਕੱਲ ਫਿਰ ਮਿਲਦੇ ਹਾਂ ਜੀ ਅੰਕ 11 ਲੈ ਕੇ ਸਸ਼ੀ ਆਕਾਲ ਜੀ